ਉਹ ਜਿਹੜਾ ਜਿੱਤੀ ਹੋਈ ਪੰਜਾਬ ਐਸ ਲੈਟਰ ਸਸਤਾ ਕੀਤਾ ਗਿਆ ਕੀ ਗੱਲ ਕਿ ਉਹ ਸਹੀ ਰੇਟ ਕੀਤਾ ਹੋਇਆ ਹੈ। ਪੱਕਾ ਰੇਟ ਘਟਣ ਦੀ ਹਾਂਜੀ ਹਾਂਜੀ 1500 ਰੁਪਏ ਰੇਟ ਹੋ ਜੇ ਬਜਾਜ ਬਿਲਕੁਲ ਹੈ। ਹਾਂ। ਕਿ ਲਗਾਤਾਰ ਲੋਕ ਜੀ ਰੇਟ ਸਹੀ ਹੋਊਗਾ ਤੇ ਹਰ ਦੁਕਾਨ ਦਾ ਇੱਕ ਮੱਥੇ ਸਿਲਿੰਡਰ ਵਰਤੂਗਾ ਕੀ ਲੱਗਦਾ ਕੀ ਵਧੀਆ ਜੀ ਹੋਵੇਗਾ। ਹਾਂ ਬਹੁਤ ਵਧੀਆ ਰਹੇਗਾ। ਕੀ ਕਮਰਸ਼ਲ ਸੈਂਟਰ ਜਿਹੜੇ ਸਾਨੂੰ ਸਸਤੇ ਮਿਲ ਤੇ ਅਸੀਂ ਜਾਦਾ ਉਹਨਾਂ ਦੀ ਕਮਤ ਕਰੀਏ ਉਹਨیں ਸਾਨੂੰ ਸਸਤਾ ਸਬਜ਼ਾ ਮਿਲੇਗਾ ਜਿਦਾ ਸਿਲੰਡਰ ਸਾਨੂੰ ਸਸਤੇ ਮਿਲਣਗੇ ਰਾਮਡੀਸ ਨੂੰ ਸਸਤਾ ਮਿਲੇਗਾ ਤੇ ਅਸੀਂ ਉਹਨਾਂ ਹੀ ਜਿਹੜੀ ਮਠਾਈ ਆ ਜਾਂ ਕੁਝ ਵੀ ਸਮਾਨ ਹੈ ਸਸਤਾ ਵੇਚਾਂਗੇ ਮੇਰਾ ਨਾਮ ਪ੍ਰਵੇਸ਼ ਕੁਮਾਰ ਦਾ ਅੱਜ ਸਰਕਾਰ ਵੱਲੋਂ ਜਿਹੜਾ ਜਿਹਨੂੰ ਇਹ ਪੰਜਾਬ ਵਿੱਚ ਸਿਲੰਡਰ ਸਸਤਾ ਕੀਤਾ ਗਿਆ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਹੀ ਰੇਟ ਕੀਤਾ ਵਾ ਹੈ। ਅਜੇ ਹੋਰ ਜੀਦਾ ਵੇਟਦਾ ਦੁਕਾਨਦਾਰ ਖੁੱਲ ਕੇ ਬਰ ਸਕਿਆ ਹੈ। ਕਿੰਨੀ ਕੀ ਜ਼ਰੂਰਤ ਹੈ ਜੀ ਇਸ ਸੀਸੀ ਜਿਹੜੀ ਸੰਧਰਾ ਦੀ? ਹਾਂ ਜੀ। ਮੈਂ ਕੀ ਪ੍ਰਗਟਾਣ ਦੀ? ਹਾਂ ਜੀ ਹਾਂ ਜੀ। 1500 ਰੁਪਏ ਡੇਢ ਹੋਏ ਤੇ ਜਾਜੇ ਬਿਲਕੁਲ ਵਾ ਹੈ। ਹਾਂ। ਕਿ ਲਗਾਤਾਰ ਲੋਕ ਜੀ ਰੇਟ ਸਹੀ ਹੋਊਗਾ ਤੇ ਹਰ ਦੁਕਾਨਦਾਰ ਦਾ ਕਮਰਸਲ ਸਿਲੰਡਰ ਵਰਤੂਗਾ। ਕੀ ਲੱਗਦਾ ਕੀ ਵਧੀਆ ਨਹੀਂ ਹਾਂ ਬਹੁਤ ਵਧੀਆ ਰਹੇਗਾ। ਹਾਂਜੀ ਪਰ ਹੁਣ ਇਹ ਕਿੰਨਾ ਫਾਇਦਾ ਹੋਊਗਾ ਜਿਹਦਾ ਰੇਟ ਘਟਿਆ ਇਹਨਾਂ ਦਾ ਵੇਖੋ ਫਿਰ ਤਾਂ ਸੇਮ ਉਹ ਰੇਟ ਹੀ ਬੈਨਾ ਆਇਆ ਐ 150 ਪਰ ਵੇਂਦਾ ਕੋਈ ਚੱਲ ਵੀ ਜਾਂਦਾ ਗਾਹ ਵਾਸਤੇ 5 ਮਿੰਟ 6 ਆ ਦਈ ਦਾ ਵੀ ਹੋਰ ਰੇਟ ਘਟ ਮਿਲ ਜੀ ਹਾਂ ਥੋੜੇ ਹੋਰ ਰੇਟ ਘਟ ਜੰਦੇ ਵਧੀਆ ਰਹੇਗਾ ਵਾਹ ਅਜੀਬ ਵੀ ਕੀ ਨਾਮ ਕੀ ਕਹਿਣਾ ਚਾਹਦੇ ਜੀ ਹਾਂਜੀ ਬਾਬਾ ਕੀ ਨਾਮ ਹੈ ਤੁਹਾਡਾ ਕੀ ਕਹਿਣਾ ਚਾਹਦੇ ਮੇਰਾ ਨਾਮ ਬਾਬਾ ਬਿੱਲੂ ਸ਼ਾਹ ਹੈ ਔਰ ਮੇਰੀ ਕਬੀਰਾ ਸਪੈਕਰੀ ਹੈ ਸਵੀਟਸ ਦੀ ਦੁਕਾਨ ਹੈ ਜੇ ਮੇਨ ਚੌਂਕ ਦੇ ਵਿੱਚ ਜੀ ਉਹਦੇ ਵਿੱਚ ਜਿਵੇਂ ਮਤਲਬ ਆਜ ਦੀ ਪਹਿਲਾਂ ਹੀ ਮਤਲਬ ਸਾਰਾ ਕੁਝ ਕਹਿ ਚੁੱਕੇ ਆ ਕਿ ਕਮਰਸ਼ਲ ਸਿਲੰਡਰ ਜਿਹੜੇ ਸਾਨੂੰ ਸਸਤੇ ਮਿਲ ਤੇ ਅਸੀਂ ਜ਼ਿਆਦਾ ਉਹਨਾਂ ਦੀ ਖਪਤ ਕਰੀਏ ਉਸ ਵਿੱਚ ਸਾਨੂੰ ਰਕੜੀ ਦੇ ਸੀਜ਼ਨ ਜਿੱਦਾਂ ਆ ਰਿਹਾ ਹੈ ਪੈਣਾ ਦਾ ਪ੍ਰੋਗਰਾਮ ਰਕੜੀ ਦਾ ਹੈਗਾ ਜੀ ਭਰਾ ਮੈਨਾਂ ਦਾ ਉਹਦੇ ਵਿੱਚ ਸਾਨੂੰ ਸਸਤਾ ਸਬਜ਼ਾ ਮਿਲੇਗਾ ਜਿਦਾ ਸਿਲੰਡਰ ਸਾਨੂੰ ਸਸਤੇ ਮਿਲਣਗੇ ਰਾਮ ਮੀਠੀ ਸਾਨੂੰ ਸਸਤਾ ਮਿਲੇਗਾ ਤੇ ਅਸੀਂ ਉਹਨਾਂ ਹੀ ਜਿਹੜੀ ਮਠਿਆਈ ਆ ਜਾਂ ਕੋਸ਼ਿਸ਼ ਨਹੀਂ ਸਮਾਨੇ ਸਸਤਾ ਬੀਚ ਹੈ ਇਸਕੇ ਕੇ ਸਰਕਾਰ ਨੂੰ ਹੀ ਬੇਨਤੀ ਕਰਦੇ ਆਂ ਸਾਨੂੰ ਸਿਲੰਡਰ ਝੋਲੇ ਦੇ ਥੋੜੇ ਜਿਹਾ ਡੇਢ ਤੋਂ 2 2.5 ਅੰਦਰ ਹੋ ਸੱਤਾ ਮਿਲੇ ਜਿਹਦਾ ਸਾਨੂੰ ਸਸਤਾ ਮਿਦਰੀ ਅਸੀਂ ਉਹਨੂੰ ਜਿਆਦਾ ਖਪਤ ਕਰੀਏ ਨਹੀਂ ਆਇਆ ਪਰਨਾ ਵੀ ਜੇ ਕਮਰ ਮਾ ਦੇ ਅੱਜ ਸਰਕਾਰ ਨੇ ਰੇਟ ਘਟਾਏ ਨਹੀਂ ਕਿੰਨੇ ਕੁ ਲੱਭ ਜਾਈ ਗਏ ਲੱਗਦਾ ਬਹੁਤ ਘੱਟ ਆ ਥੋੜਾ ਜਿਹਾ ਵਾਧਾ ਹੋਣਾ ਚਾਹੀਦਾ ਰੇਟ ਘੱਟ ਹੋਣਾ ਚਾਹੀਦਾ 100 ਤੋਂ 200 ਰੁਪਏ ਫਰਕ ਹੋਣਾ ਚਾਹੀਦਾ 100 ਰੁਪਏ ਔਰ ਰੁਪਏ ਇਹ ਮੰਨੂ ਸਰਕਾਰ ਨੂੰ ਅਜਿਹਾ 14 ਸਰਪ ਦਾ ਫਰਕ ਪੈਣਾ ਨਹੀਂਦਾ। ਵੱਧਦੀ ਰੇਟ ਨੂੰ ਕਿੰਨਾ ਫਰਕ ਪਿੰਦਾ ਕਰਬਰ। ਅਧੂਰੀ ਰੇਟ ਦਾ ਬੋਕਾਟ ਪੈਂਦਾ। ਚੀਜ਼ਾਂ ਮਿੰਗੀਆਂ ਹੋ ਜਾਂਦੀਆਂ। 210 ਰੁਪਏ ਦੀ ਆ 120 ਰੁਪਏ ਦੀ ਹੋ ਜਾਏਗੀ। ਅਸਰ ਪੈਂ ਖਰਚੇ ਦਾ ਝੱਕਦਾ ਫਿਰ ਦੇਲਾ ਨਹੀਂ। ਕਸਟਮ ਗੱਲਾਂ ਕਰਦਾ ਨਹੀਂ ਵੀ ਲਾਤਾ ਨਹੀਂ ਮਿੰਗਾ ਪਿਆ। ਚੀਜ਼ ਵੀ ਨਹੀਂ ਜਾਂਦੀ ਜੇ। ਹਾਂ ਇਹ ਲੱਗਦਾ ਕਿ ਜਿਹੜੇ ਘਰੇਲੂ ਗੈਸ ਵੀ ਲੋਕੀ ਬਾਲਦੇ ਨੇ ਉਹਨਾਂ ਦੇ ਬੱਚੇ ਉਹਨੇ ਰੇਟ ਘਟ ਦੇ ਦੇ। ਹਾਂ ਜੀ ਉਹਨਾਂ ਦੇ ਬੱਚੇ। ਮਾੜਾ ਬੰਦਾ ਇਹਨਾਂ ਮਿੰਗੇ। ਦੋਵੇਂ ਸੰਤੋਂ ਸਸਤਾ ਹੋਏਗਾ। ਲੋਕ ਹਿਸਾਬ ਹੋ ਜਾਣਗੇ ਥੋੜੇ ਜਿਹਾ। ਆਉ ਕੇ ਮੜਾ ਮੜਾ ਤੋਪਰਾ ਕੇ ਰੱਖ ਸਕਦਾ ਦੇਖ ਇੱਕੀ ਬੜੀ ਮਸਫਾ ਕਈਆਂ ਕੋ ਭਰਦਾ ਚਰਿਆਂ ਨੂੰ